ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਕੀ ਹਾਲ ਚਾਲ ਹੈ ਤੁਹਾਡਾ? ਉਮੀਦ ਹੈ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਆਪਾਂ ਵੀ ਵਧੀਆ ਹਾਂ ਜੀ, ਬਿਲਕੁਲ ਠੀਕ ਠਾਕ ਆ। ਰਾਤ ਦਾ ਟਾਈਮ ਹੈ, ਤੁਹਾਨੂੰ ਮੇਰਾ ਪਤਾ ਹੀ ਹੈ ਕਿ ਵੀਡੀਓ ਹਮੇਸ਼ਾ ਰਾਤ ਨੂੰ ਹੀ ਬਣਦੀ ਹੁੰਦੀ ਹੈ ਕਿਉਂਕਿ ਆਪਣੇ ਕੋਲ ਟਾਈਮ ਹੀ ਇਸ ਵੇਲੇ ਮਿਲਦਾ ਹੈ ਨਾ। ਤੇ ਰਾਤ ਦੇ ਵੱਜ ਗਏ ਅੱਠ, ਹੁਣੇ ਹੁਣੇ ਆਪਾਂ ਸ਼ਾਪ ਤੋਂ ਆਏ ਹਾਂ ਤੇ ਮੈਂ ਨਾ ਅੱਜ ਭਿੰਡੀ ਦੀ ਸਬਜ਼ੀ ਹੈ ਜਿਹੜੀ ਉਹ ਤੁਹਾਨੂੰ ਮੈਂ ਬਣਾ ਕੇ ਦਿਖਾਉਣੀ ਹੈ ਨਵੇਂ ਤਰੀਕੇ ਨਾਲ। ਐਕਚੁਅਲੀ ਮੈਨੂੰ ਨਹੀਂ ਸੀ ਪਤਾ ਇਹਦੇ ਬਾਰੇ, ਮੈਂ ਤੁਹਾਨੂੰ ਸਹੀ ਗੱਲ ਦੱਸਾਂ, ਮੈਂ ਇਸ ਤਰ੍ਹਾਂ ਕਦੇ ਨਹੀਂ ਸੀ ਬਣਾਈ, ਪਰ ਹੁਣ ਮੈਨੂੰ ਕਿਸੇ ਤੋਂ ਪਤਾ ਲੱਗਿਆ ਤੇ ਵੀ ਜਿਹੜੀ ਸਬਜ਼ੀ ਹੈਗੀ ਹੈ, ਮੇਰੇ ਨਾਲ ਨਾ ਮਤਲਬ ਕਿ ਮੇਰੇ ਕੁਲੀਗ ਨੇ ਮੈਡਮ, ਉਹਨਾਂ ਨੇ ਅੱਜ ਬਣਾ ਕੇ ਲਿਆਂਦੀ ਸੀਗੀ ਤੇ ਉਹ ਕਹਿੰਦੇ ਸਬਜ਼ੀ ਇਸ ਤਰ੍ਹਾਂ ਬਹੁਤ ਵਧੀਆ ਬਣਦੀ ਹੈ। ਤੇ ਅੱਜ ਆਪਾਂ ਉਹਨਾਂ ਦੇ ਤਰੀਕੇ ਨਾਲ ਸਬਜ਼ੀ ਬਣਾਉਣੀ ਹੈ ਭਿੰਡੀ ਦੀ, ਕਿਉਂਕਿ ਭਿੰਡੀ ਦੀ ਸਬਜ਼ੀ ਕਈ ਵਾਰੀ ਨਾ ਆਪਾਂ ਤੇਲ 'ਚ ਜ਼ਿਆਦਾ ਫਰਾਈ ਕਰ ਲੈਂਦੇ ਆ ਹਨਾ, ਤੇ ਉਹ ਆਪਾਂ ਨੂੰ ਫਰਾਈਡ ਚੀਜ਼ਾਂ ਜਿਹੜੀਆਂ ਉਹ ਥੋੜਾ ਜਿਹਾ ਆਪਾਂ ਨੂੰ ਹੁੰਦਾ ਕਿ ਆਪਾਂ ਅਵੋਇਡ ਹੀ ਕਰੀਏ। ਤੇ ਜੇ ਆਪਾਂ ਤੇਲ ਦੇ ਵਿੱਚ ਜ਼ਿਆਦਾ 'ਚ ਨਹੀਂ ਬਣਾਉਂਦੇ ਜਾਂ ਤਲਦੇ ਨਹੀਂ ਹੈਗੇ ਤਾਂ ਫਿਰ ਭਿੰਡੀ ਸਵਾਦ ਨਹੀਂ ਬਣਦੀ। ਸੋ ਅੱਜ ਆਪਾਂ ਇਸ ਤਰੀਕੇ ਨਾਲ ਬਣਾਵਾਂਗੇ ਕਿ ਭਿੰਡੀ ਹੈ ਜਿਹੜੀ ਉਹ ਬਿਖਰੀ ਬਿਖਰੀ ਵੀ ਬਣੇ, ਜੁੜੇ ਜੇ ਨਾ, ਤੇ ਤੇਲ ਵੀ ਜ਼ਿਆਦਾ ਨਾ ਲੱਗੇ। ਠੀਕ ਹੈ ਜੀ। ਸੋ ਆਪਾਂ ਇੱਧਰ ਭਿੰਡੀ ਰੱਖਤੀ ਹੈ, ਕੱਟੀ ਹੋਈ ਸੀ। ਸੰਦੀਪ ਨੂੰ ਕਹਿ ਕੇ ਗਈ ਸੀ ਮੈਂ ਜਦੋਂ ਆਈ ਹਾਂ ਸਕੂਲੋਂ ਵੀ ਉਹਨੇ ਭਿੰਡੀ ਧੋ ਕੇ ਰੱਖੀ। ਮੈਂ ਫੋਨ ਕਰਤਾ ਉਹਨੂੰ, ਮੈਂ ਕਿਹਾ ਭਿੰਡੀ ਧੋ ਕੇ ਰੱਖੀ ਤੇ ਕੱਟ ਕੇ ਰੱਖੀ, ਠੀਕ ਹੈ। ਤੇ ਮੈਂ ਆਪੇ ਸ਼ਾਮ ਨੂੰ ਰਾਤ ਨੂੰ ਜਦੋਂ ਆਉਂਗੀ ਮੈਂ ਵਲੌਗ ਬਣਾਉਂਗੀ। ਸੋ ਇੱਕ ਤਾਂ ਉਹਦਾ ਕੰਮ ਹੋ ਜਾਊਗਾ, ਕੱਲ ਨੂੰ ਸਵੇਰੇ ਉਹਨੂੰ ਸਬਜ਼ੀ ਨਹੀਂ ਬਣਾਉਣੀ ਪੈਣੀ, ਤੇ ਦੂਜਾ ਆਪਾਂ ਤੁਹਾਨੂੰ ਰੈਸਪੀ ਦੇ ਦਾਂਗੇ ਇੱਕ ਹਨਾ ਵਧੀਆ ਤਰੀਕੇ ਦੀ। ਤੇ ਲਓ ਜੀ, ਭਿੰਡੀ ਉਹਨੇ ਧੋਤੀ ਸੀ ਤੇ ਕੱਟਤੀ ਸੀ ਤੇ ਪਿਆਜ਼ ਵੀ ਉਹ ਕੱਟ ਕੇ ਗਈ ਸੀਗੀ। ਮੈਨੂੰ ਨਹੀਂ ਪਤਾ ਕਿ ਪਿਆਜ਼ ਉਹਨੇ ਧੋਤੇ ਕਿ ਨਹੀਂ, ਪਰ ਮੈਂ ਵਾਸ਼ ਕਰੂੰਗੀ। ਪਿਆਜ਼ ਆਪਾਂ ਧੋਵਾਂਗੇ ਹੁਣ। ਲਓ ਜੀ, ਇੱਕ ਤਾਂ ਰੱਖਤੀ ਆਪਾਂ ਭਿੰਡੀ। ਭਿੰਡੀ ਨਾ ਉਹਦੇ ਵਿੱਚ ਆਪਾਂ ਬਿਲਕੁਲ ਵੀ ਤੇਲ ਨਹੀਂ ਪਾਇਆ, ਸਿਰਫ ਡਰਾਈ ਰੋਸਟ ਕਰਾਂਗੇ ਆਪਾਂ ਇਹਨੂੰ। ਐ ਲਾ ਲਓ ਵੀ ਇਹਦਾ ਜਿਹੜਾ ਪਾਣੀ ਪੂਣੀ ਹੈਗਾ ਉਹ ਇਸ ਤਰ੍ਹਾਂ ਹੀ ਸੁੱਕ ਜਾਊਗਾ। ਜਿਹੜੀ ਇਹ ਥੋੜੀ ਜਿਹੀ ਲਾਲਾਂ ਛੱਡ ਜਾਂਦੀ ਹੈ, ਲੇਸਲੀ ਜਿਹੀ ਬਣ ਜਾਂਦੀ ਹੈ, ਉਹ ਲੇਸਲਾ ਪਾਣਾ ਜਿਹੜਾ ਉਹ ਇਸ ਤਰ੍ਹਾਂ ਹੀ ਆਪਾਂ ਡਰਾਈ ਖਤਮ ਕਰਾਂਗੇ। ਤੇ ਇਧਰਲੇ ਪਾਸੇ ਆਪਾਂ ਆਇਲ ਪਾ ਕੇ ਰੱਖਿਆ ਹੋਇਆ ਸਰੋਂ ਦਾ ਤੇਲ। ਤੁਹਾਨੂੰ ਪਤਾ ਕਿ ਭਿੰਡੀ ਸਰੋਂ ਦੇ ਤੇਲ 'ਚ ਹੀ ਜ਼ਿਆਦਾ ਅੱਛੀ ਬਣਦੀ ਹੈ। ਲਓ ਜੀ, ਆਪਾਂ ਤੁਹਾਨੂੰ ਆਪਣੀ ਨਮਕਦਾਨੀ ਨਹੀਂ ਦਿਖਾਵਾਂਗੇ, ਪਰ ਕੱਲ ਨਾ ਕਿਸੇ ਨੇ ਕਮੈਂਟ ਕੀਤਾ ਸੀਗਾ, ਕਿਸੇ ਭੈਣ ਨੇ, ਕਹਿੰਦੇ ਅਸੀਂ ਤੁਹਾਡੀ ਨਮਕਦਾਨੀ ਤਾਂ ਫੇਰ ਦੇਖ ਲਈ, ਅੱਜ ਨਹੀਂ ਮੈਂ ਤੁਹਾਨੂੰ ਦੇਖਣ ਦਿੰਦੀ। ਠੀਕ ਹੈ ਜੀ, ਜਿਸ ਦਿਨ ਨਵੀਂ ਲਿਆਉਂਗੀ ਉਸ ਦਿਨ ਤੁਹਾਨੂੰ ਜ਼ਰੂਰ ਦਿਖਾਉਂਗੀ ਮੈਂ। ਲਓ, ਇਸ ਤਰੀਕੇ ਨਾਲ ਆਪਾਂ ਭਿੰਡੀ ਹੈ ਜਿਹੜੀ ਇਹਨੂੰ ਇੱਧਰ ਡਰਾਈ ਰੋਸਟ ਕਰਾਂਗੇ ਤੇ ਤੇਲ ਹੋ ਜਾਊਗਾ ਗਰਮ ਤੇ ਫਿਰ ਆਪਾਂ ਇਹਦੇ ਵਿੱਚ ਪਾਉਣੇ ਆ ਮਸਾਲੇ। ਜ਼ਿਆਦਾ ਨਹੀਂ ਪਾਉਣੇ ਹੁੰਦੇ, ਤੁਹਾਨੂੰ ਪਤਾ ਹੀ ਹੈ ਕਿ ਆਪਾਂ ਬਸ ਸਿਰਫ ਜੀਰਾ, ਜਮੈਣ ਤੇ ਪਿਆਜ਼ ਪਾਉਂਗੀ ਮੈਂ ਭਿੰਡੀ ਦੇ ਵਿੱਚ।
ਜਾਂ ਆਪਾਂ ਕੀ ਕਰਦੇ ਹੁੰਦੇ ਆ, ਜਦੋਂ ਜ਼ਿਆਦਾ ਸਬਜ਼ੀ ਲਲਾਈਆਂ ਛੱਡਦੀ ਆ, ਬਾਹਲੀ ਲੇਸਲੀ ਜਿਹੀ ਹੋ ਜਾਂਦੀ ਆ, ਉਦੋਂ ਆਪਾਂ ਨਿੰਬੂ ਪਾ ਦਿੰਦੇ ਹੁੰਦੇ ਆ, ਹਨਾ। ਪਰ ਇਹਦੇ 'ਚ ਆਪਾਂ ਨਿੰਬੂ ਨਹੀਂ ਪਾ ਰਹੇ। ਗੈਸ ਮੈਂ ਸਿਮ ਤੇ ਕਰ ਦੇਣੀ ਕਿਉਂਕਿ ਫਿਰ ਸੜਨ ਲੱਗ ਜੂਗੀ। ਲਓ ਜੀ, ਬਸ ਟਾਈਮ ਟੂ ਟਾਈਮ ਇਹਨੂੰ ਹਿਲਾਉਂਦੇ ਰਹਾਂਗੇ ਆਪਾਂ। ਆਹ ਦੇਖੋ, ਜੁੜੀ ਪਈ ਹੈ ਨਾ, ਤੇ ਹੌਲੀ ਹੌਲੀ ਇਹਨੇ ਬਿਖਰ ਜਾਣਾ ਜਦੋਂ ਇਹਦਾ ਸਾਰਾ ਪਾਣੀ ਖਤਮ ਹੋ ਜਾਊਗਾ। ਤੇ ਇੱਧਰ ਆਪਾਂ ਪਾ ਦਿੰਦੇ ਹਾਂ ਜੀ ਥੋੜਾ ਜਿਹਾ ਜੀਰਾ। ਲਓ, ਤੇ ਹੁਣ ਇਹ ਚ ਪਾਉਂਗੀ ਮੈਂ ਪਿਆਜ਼। ਥੋੜਾ ਜਿਹਾ ਚਟਕ ਜੂਗਾ ਤੇ ਆਪਾਂ ਫਿਰ ਇਹ ਚ ਪਾ ਦਾਂਗੇ ਪਿਆਜ਼। ਗਰਮੀ ਬਹੁਤ ਜ਼ਿਆਦਾ ਹੈ ਤੇ ਤੁਸੀਂ ਰੈਸਪੀ ਨੂੰ ਦੇਖਿਓ ਧਿਆਨ ਨਾਲ, ਕਿਉਂਕਿ ਮੈਂ ਬਹੁਤ ਜ਼ਿਆਦਾ ਗਰਮੀ ਦੇ ਵਿੱਚ ਬਣਾ ਰਹੀ ਹਾਂ ਇਹਨੂੰ। ਤੇ ਫਿਰ ਤੁਸੀਂ ਟਰਾਈ ਕਰਿਓ, ਤੇ ਕਿਹੜੀਆਂ ਕਿਹੜੀਆਂ ਭੈਣਾਂ ਟਰਾਈ ਕਰਦੀਆਂ ਨੇ ਉਹ ਵੀ ਮੈਨੂੰ ਜ਼ਰੂਰ ਦੱਸਿਓ। ਇਸ ਤਰ੍ਹਾਂ ਜਿਹੜੀਆਂ ਭੈਣਾਂ ਬਣਾਉਂਦੀਆਂ ਨੇ ਉਹ ਵੀ ਜ਼ਰੂਰ ਦੱਸਿਓ ਵੀ ਅਸੀਂ ਵੀ ਇਸ ਤਰ੍ਹਾਂ ਬਣਾਉਣੇ ਆ। ਤੇ ਕੋਈ ਟਾਈਮ ਨਹੀਂ ਲੱਗਦਾ ਹੈਗਾ, ਉਨੀ ਦੇਰ 'ਚ ਇੱਧਰ ਤੜਕਾ ਬਣ ਰਿਹਾ ਹੈ ਤੇ ਇੱਧਰ ਭਿੰਡੀ ਹੈ ਜਿਹੜੀ ਆਪਣੀ ਬਣ ਰਹੀ ਹੈ ਨਾਲ ਨਾਲ। ਠੀਕ ਹੈ ਜੀ। ਅਜੇ ਜੀਰਾ ਚੰਗੀ ਤਰ੍ਹਾਂ ਚਟਕਿਆ ਨਹੀਂ ਹੈਗਾ, ਉੱਪਰ ਉੱਪਰ ਜੇ ਤੁਰਿਆ ਫਿਰਦਾ। ਮੈਨੂੰ ਨਾ ਤੇਲ ਤੇਲ ਭਿੰਡੀ ਦੇ ਵਿੱਚ ਜਮਾਂ ਹੀ ਚੰਗਾ ਨਹੀਂ ਲੱਗਦਾ, ਸੋ ਮੈਨੂੰ ਲੱਗਿਆ ਕਿ ਆਪਾਂ ਟਰਾਈ ਕਰਦੇ ਹਾਂ। ਸੋ ਮੈਂ ਵੀ ਪਹਿਲੀ ਵਾਰ ਟਰਾਈ ਕਰ ਰਹੀ ਹਾਂ, ਦੇਖਦੇ ਹਾਂ ਕੀ ਰਿਜ਼ਲਟ ਮਿਲਦਾ ਇਹਦਾ। ਆਹ ਦੇਖੋ, ਜੁੜਦੀ ਹੈ ਹਜੇ, ਹਜੇ ਇਹਦਾ ਲੇਸਲਾਪਣ ਹੈਗਾ ਇਹਦੇ ਵਿੱਚ। ਆ ਦੇਖੋ, ਇਹ ਬਿਲਕੁਲ ਖਤਮ ਹੋ ਜਾਊਗਾ, ਫੇਰ ਡਰਾਈ ਹੋ ਜੂਗੀ ਇਹ।
ਲਓ ਜੀ, ਮੈਂ ਤੁਹਾਨੂੰ ਦਿਖਾਉਣੀ ਆ, ਦਸ ਮਿੰਟ ਹੋ ਗਏ ਭਿੰਡੀ ਨੂੰ ਇਸ ਤਰ੍ਹਾਂ ਰੱਖੇ ਹੋਏ। ਮੈਂ ਨਾ ਜਿਵੇਂ ਆਪਣੇ ਤਿੰਨ ਚੁੱਲ੍ਹੇ ਹੁੰਦੇ ਨੇ ਹਨਾ, ਜਿਹੜਾ ਸੈਂਟਰ ਵਾਲਾ ਸੀ ਉਹਦੇ ਤੇ ਫੁੱਲ ਗੈਸ ਤੇ ਹੀ ਰੱਖੀ ਹੈ ਮੈਂ। ਸਿਮ ਤਾਂ ਇੱਕ ਅੱਧੀ ਵਾਰ ਮਾੜਾ ਮੋਟਾ ਵਿੱਚੋਂ ਦੀ ਕਰਿਆ, ਅਦਰਵਾਈਜ਼ ਮੈਂ ਫੁੱਲ ਗੈਸ ਤੇ ਹੀ ਇਹਨੂੰ ਰੱਖੀ ਰੱਖਿਆ। ਦੇਖੋ ਤੁਸੀਂ, ਭਿੰਡੀ ਐਨ ਜਮਾਂ ਬਿਖਰੀ ਬਿਖਰੀ ਹੋ ਗਈ। ਆ ਦੇਖੋ, ਲਓ, ਕੋਈ ਇਹ ਲੇਸਲੀ ਨਹੀਂ ਹੈਗੀ, ਕੁਛ ਨਹੀਂ ਹੈਗਾ, ਬਿਲਕੁਲ ਡਰਾਈ ਹੋ ਗਈ। ਠੀਕ ਹੈ ਜੀ। ਤੇ ਹੁਣ ਆਹ ਗੈਸ ਕਰ ਦਾਂਗੇ ਬੰਦ ਤੇ ਇੱਧਰ ਆਪਣਾ ਪਿਆਜ਼ ਆ ਜਿਹੜਾ ਉਹ ਵੀ ਬਣ ਰਿਹਾ, ਬਣ ਹੀ ਗਿਆ ਲਗਭਗ। ਹੁਣ ਇਹਦੇ ਵਿੱਚ ਆਪਾਂ ਭਿੰਡੀ ਪਾ ਦਾਂਗੇ, ਕਿਉਂਕਿ ਇੰਨਾ ਕੁ ਤਾਂ ਹੁਣ ਇਹ ਕੱਚੀ ਵੀ ਹੈਗੀ ਆ ਤੇ ਫਿਰ ਇਹਦੇ ਨਾਲ ਹੀ ਇਹਨੇ ਰੈਡੀ ਹੋ ਜਾਣਾ। ਲਓ, ਬਸ ਹੁਣ ਇਹਦੇ ਨਾਲ ਇਹਨੂੰ ਸੇਕ ਲੱਗ ਜੂਗਾ ਤੇ ਇਹ ਬਣ ਜੂਗੀ। ਇਹ ਅੱਧ ਕੱਚੀ ਜੀ ਹੋ ਗਈ। ਠੀਕ ਹੈ ਜੀ। ਹੁਣ ਇਹਨੂੰ ਆਪਾਂ ਅੱਧ ਕੱਚੀ ਹੈਗੀ ਹੈ, ਇਹ 'ਚ ਨਮਕ ਮਿਰਚ ਵਗੈਰਾ ਪਾ ਦਿੰਨੇ ਆ। ਲਓ ਜੀ, ਇਹ ਤੁਸੀਂ ਆਪਦੇ ਟੇਸਟ ਦੇ ਅਕੋਰਡਿੰਗਲੀ ਪਾ ਲਿਓ, ਮੇਰੇ ਪਿੱਛੇ ਬਿਲਕੁਲ ਨਾ ਲੱਗਿਓ, ਕਿਉਂਕਿ ਅਸੀਂ ਬਹੁਤ ਜ਼ਿਆਦਾ ਘੱਟ ਖਾਂਦੇ ਹਾਂ ਨਮਕ ਮਿਰਚ। ਤਾਂ ਤੁਸੀਂ ਆਪਣੀ ਕਰਾਰੀ ਜਿਹੀ ਬਣਾ ਕੇ ਖਾਇਓ। ਠੀਕ ਹੈ ਜੀ। ਵੈਸੇ ਨਾ ਭਿੰਡੀ ਥੋੜ੍ਹੀ ਜਿਹੀ ਕਰਾਰੀ ਹੋਵੇ ਫੇਰ ਹੀ ਸਵਾਦ ਲੱਗਦੀ ਹੈ, ਫਿੱਕੜ ਜਿਹੀ ਤਾਂ ਭਿੰਡੀ ਸਵਾਦ ਵੀ ਨਹੀਂ ਲੱਗਦੀ। ਥੋੜ੍ਹੀ ਜਿਹੀ ਮਿਰਚ ਸਿੱਟ ਦਿੰਦੇ ਹਾਂ ਫਿਰ ਆਪਾਂ ਵਿੱਚ। ਕੋਈ ਟਾਈਮ ਨਹੀਂ ਲੱਗਦਾ ਜੀ, ਮਿੰਟ ਦਸ ਲੱਗਦੇ ਨੇ। ਇੱਕ ਪਾਸੇ ਭਿੰਡੀ ਰੱਖੋ ਤੇ ਇੱਕ ਪਾਸੇ ਪਿਆਜ਼ ਰੱਖੋ, ਇਕੱਠੇ ਤਿਆਰ ਹੋ ਜਾਂਦੇ ਨੇ। ਹੁਣ ਥੋੜ੍ਹੀ ਦੇਰ ਆਪਾਂ ਇਹਨੂੰ ਦੇਵਾਂਗੇ ਢੱਕ। ਦੇਖੋ, ਖਿੰਡੀ ਖਿੰਡੀ ਪਈ ਆ ਭਿੰਡੀ ਐਨ ਜਮਾਂ ਵਿੱਚ ਬਿਲਕੁਲ ਬਿਖਰੀ ਬਿਖਰੀ। ਨਹੀਂ ਤਾਂ ਨਾ ਜਦੋਂ ਭਿੰਡੀ ਜੁੜ ਜੇ ਜਾਂਦੀ ਹੈ, ਜਮਾਂ ਵੀ ਵਧੀਆ ਨਹੀਂ ਲੱਗਦੀ ਦੇਖਣ ਨੂੰ, ਅੱਖਾਂ ਨੂੰ ਹੀ ਨਹੀਂ ਵਧੀਆ ਲੱਗਦੀ ਤੇ ਖਾਣ ਨੂੰ ਕਾਹਦੀ ਵਧੀਆ ਲੱਗਣੀ ਸੀ ਫਿਰ। ਹੁਣ ਮੈਂ ਇਹਨੂੰ ਢੱਕ ਦਿੰਨੀ ਆ ਥੋੜ੍ਹੀ ਦੇਰ।
ਲੋ ਜੀ, ਠੀਕ ਹੈ। ਹੁਣ ਇਹਨੂੰ ਲਵਾਉਣੇ ਆ ਪੰਜ ਸੱਤ ਮਿੰਟ ਸੇਕ ਤੇ ਫਿਰ ਚੈੱਕ ਕਰਦੇ ਆ ਆਪਾਂ ਦੁਬਾਰਾ। ਲੋ ਜੀ, ਜਿੰਨੀ ਦੇਰ ਚ ਆਪਣੀ ਭਿੰਡੀ ਬਣਦੀ ਆ ਪੰਜ ਸੱਤ ਮਿੰਟਾਂ ਚ, ਉਨੀ ਦੇਰ ਚ ਨਾ ਆਪਾਂ ਆਹ ਤਾਂ ਭਿੰਡੀ ਵਾਲਾ ਸਪੂਨ ਹੈਗਾ, ਇਹਨੂੰ ਇੱਥੇ ਹੀ ਰੱਖ ਦਿੰਦੇ ਹਾਂ। ਉਨੀ ਦੇਰ ਚ ਆਪਾਂ ਆਪਦੀ ਰੋਟੀ ਦਾ ਪ੍ਰਬੰਧ ਕਰਦੇ ਹਾਂ। ਸਬਜ਼ੀ ਬਣੀ ਪਈ ਹੈ ਆਪਣੀ, ਆਲੂ ਪਕੌੜੀਆਂ, ਆਲੂ ਪਕੌੜੇ ਨਹੀਂ, ਆਲੂ ਪਕੌੜੀਆਂ। ਬੀਬੀ ਨੇ ਰੋਟੀ ਲੇਟ ਖਾਧੀ ਹੈ, ਬੀਬੀ ਕਹਿੰਦੀ ਮੈਂ ਨਹੀਂ ਹੁਣ ਖਾਣੀ। ਤੇ ਥੋੜੇ ਜਿਹੇ ਪਿਆਜ਼ ਆਪਾਂ ਬਚਾ ਲਏ ਸੀਗੇ ਰੋਟੀ ਨਾਲ ਖਾਣ ਲਈ। ਗਰਮੀ ਤਾਂ ਇੰਨੀ ਜ਼ਿਆਦਾ ਹੈ ਜੀ, ਗਰਮੀ ਤਾਂ ਪੁੱਛੋ ਹੀ ਨਾ, ਮਾਰ ਹੀ ਰੱਖਿਆ ਗਰਮੀ ਨੇ ਤਾਂ, ਬਾਹਲੀ ਗਰਮੀ ਹੈ। ਤੇ ਮੈਂ ਵੀ ਆ ਕੇ ਰਾਤ ਨੂੰ ਪੰਗਾ ਹੀ ਲੈ ਲਿਆ ਐਡੀ ਗਰਮੀ 'ਚ ਆ ਕੇ ਸਬਜ਼ੀ ਬਣਾਉਣ ਦਾ। ਲਓ ਜੀ, ਇਹਨੂੰ ਚੈੱਕ ਕਰ ਲੈਂਦੇ ਆ। ਕਿਆ ਬਾਤ ਹੈ, ਇੰਨੀ ਸੋਹਣੀ ਸਬਜ਼ੀ ਬਣੀ ਹੈ ਨਾ ਜੀ, ਪੁੱਛੋ ਹੀ ਨਾ। ਆ ਲਓ, ਇਹ ਬੀਬੀ ਦੀ ਫੇਵਰੇਟ ਸਬਜ਼ੀ ਹੁੰਦੀ ਹੈ ਇਸ ਤਰ੍ਹਾਂ ਦੀ। ਆਹ ਦੇਖੋ, ਜਿਹਦੇ 'ਚ ਹਰੀਆਂ ਹਰੀਆਂ ਭਿੰਡੀਆਂ ਪਈਆਂ ਰਹਿਣ ਤੇ ਬਿਖਰੀਆਂ ਬਿਖਰੀਆਂ। ਆਹ ਦੇਖੋ, ਤੁਸੀਂ ਸਬਜ਼ੀ ਦੇਖੋ, ਲਓ ਭਿੰਡੀ ਭਿੰਡੀ ਦਾ ਕਲਰ ਹੈ ਨਾ ਜਿਹੜਾ, ਉਹ ਚੇਂਜ ਨਹੀਂ ਹੋਣਾ ਚਾਹੀਦਾ। ਜਿਵੇਂ ਇਹਦੇ ਵਿੱਚ ਹੁਣ ਦੇਖੋ ਤੁਸੀਂ, ਗ੍ਰੀਨ ਗ੍ਰੀਨ ਭਿੰਡੀ ਪਈ ਹੈ। ਲਓ, ਤੇ ਭੋਰਾ ਵੀ ਐ ਨਹੀਂ ਹੈਗਾ ਵੀ ਲੇਸਲੀ ਹੋਵੇ, ਬਿਲਕੁਲ ਐ ਮਿੰਟ 'ਚ ਇਦਾਂ ਡਿੱਗ ਪੈਂਦੀ ਹੈ, ਬਿਲਕੁਲ ਲੇਸਲੀ ਨਹੀਂ ਹੈਗੀ। ਆ ਦੇਖੋ ਤੁਸੀਂ ਭਿੰਡੀ ਦਾ ਕਲਰ ਦੇਖੋ, ਐਨ ਗ੍ਰੀਨ ਗ੍ਰੀਨ ਪਈ ਹੈ, ਬਹੁਤ ਸੋਹਣੀ ਭਿੰਡੀ ਬਣੀ ਹੈ। ਤੇ ਤੁਸੀਂ ਬਣ ਵੀ ਗਈ ਭਿੰਡੀ, ਟਾਈਮ ਹੀ ਨਹੀਂ ਕੁਛ ਵੀ ਲੱਗਿਆ, ਪੰਜ ਮਿੰਟ ਲੱਗੇ ਨੇ ਤੇ ਬਹੁਤ ਵਧੀਆ ਭਿੰਡੀ ਬਣ ਕੇ ਰੈਡੀ ਹੋਈ ਹੈ। ਦੇਖੋ ਤੁਸੀਂ, ਬਿਲਕੁਲ ਲੇਸਲਾਪਣ ਨਹੀਂ ਹੈਗਾ ਇਹਦੇ 'ਚ ਬਿਲਕੁਲ ਵੀ। ਠੀਕ ਹੈ, ਹੁਣ ਮੈਂ ਗੈਸ ਕਰ ਦਿੰਦੀ ਹਾਂ ਬੰਦ ਤੇ ਹੁਣ ਮੈਂ ਟਰਾਈ ਜ਼ਰੂਰ ਕਰੂੰਗੀ, ਇਹਨੂੰ ਟੇਸਟ ਕਰਾਂਗੇ ਆਪਾਂ। ਮੇਰੀ ਸਬਜ਼ੀ ਨਾ ਬਹੁਤ ਜ਼ਿਆਦਾ ਗਰਮ ਹੋ ਗਈ, ਖਾਧੀ ਵੀ ਨਹੀਂ ਜਾਂਦੀ ਐਡੀ ਗਰਮ ਤਾਂ। ਇਹਦੇ 'ਚ ਪਾਵਾਂਗੇ ਆਪਾਂ ਠੰਡਾ ਠੰਡਾ ਮੱਖਣ। ਲਓ ਜੀ, ਤੇ ਨਾਲ ਰੱਖਾਂਗੇ ਥੋੜਾ ਜਿਹਾ ਪਿਆਜ਼।
ਲੋ ਜੀ, ਸਬਜ਼ੀ ਰੱਖ ਲੈਨੇ ਆ ਸਾਈਡ ਤੇ। ਮਜ਼ਾ ਹੀ ਆ ਗਿਆ ਇਹ ਤਾਂ ਸਬਜ਼ੀ ਬਣਾ ਕੇ, ਭੁੱਲੇ ਹੀ ਰਹੇ ਐਂ ਲੱਗਦਾ ਵੀ ਏਡੀ ਵਧੀਆ ਸਬਜ਼ੀ ਬਣਦੀ ਆ। ਫੁਲਕਾ ਆਪਾਂ ਖਾਵਾਂਗੇ ਠੰਡਾ ਠੰਡਾ। ਲੋ ਜੀ, ਥੋੜਾ ਜਿਹਾ ਮੱਖਣ ਤਾਂ ਮੈਂ ਭਿੰਡੀ 'ਚ ਵੀ ਪਾ ਹੀ ਲੈਂਦੀ ਆ, ਫਿਰ ਸਵਾਦ ਜਿਹਾ ਜ਼ਿਆਦਾ ਆਊਗਾ ਥੋੜਾ ਜਿਹਾ। ਲਓ ਜੀ, ਲਓ ਜੀ, ਹੁਣ ਦੇਖੋ ਆਪਣੀ ਪਲੇਟ ਰੈਡੀ ਹੋ ਗਈ ਤੇ ਭਿੰਡੀ ਵੀ ਦੇਖੋ। ਲਓ ਜੀ, ਮੈਂ ਐਕਚੁਅਲੀ ਤਾਂ ਮੈਂ ਤੁਹਾਨੂੰ ਭਿੰਡੀ ਦਿਖਾਉਣਾ ਚਾਹੁੰਦੀ ਹਾਂ। ਕਿਆ ਬਾਤ ਹੈ, ਭਿੰਡੀ ਇੰਨੀ ਕੁ ਅੱਛੀ ਬਣੀ ਹੈ ਨਾ। ਜੇ ਆਪਣੇ ਪਲੇਟ ਰੈਡੀ ਹੈ। ਲਓ ਜੀ, ਪਲੇਟ ਆਪਣੀ ਰੈਡੀ ਹੈ, ਭਿੰਡੀ ਬਹੁਤ ਜ਼ਿਆਦਾ ਸੋਹਣੀ ਬਣੀ ਹੈ ਤੇ ਮੈਂ ਤਾਂ ਹੁਣ ਤੱਕ ਭੁੱਲੀ ਰਹੀ, ਤੇ ਤੁਸੀਂ ਵੀ ਜਦੋਂ ਬਣਾਓਗੇ ਤੁਸੀਂ ਵੀ ਕਹੋਗੇ ਕਿ ਆਪਾਂ ਤਾਂ ਹੁਣ ਤੱਕ ਭੁੱਲੇ ਹੀ ਰਹੇ ਕਿ ਇੰਨੇ ਵਧੀਆ, ਇੰਨੇ ਸੌਖੇ ਤਰੀਕੇ ਨਾਲ ਭਿੰਡੀ ਬਣਦੀ, ਕਿਉਂਕਿ ਭਿੰਡੀ ਹਰੇਕ ਬੰਦਾ ਨਹੀਂ ਵਧੀਆ ਬਣਾ ਸਕਦਾ। ਜੁੜ ਜੇ ਜਾਂਦੀ ਹੈ ਭਿੰਡੀ, ਜੇ ਲੇਸਲੀ ਜਿਹੀ ਹੋ ਜਾਂਦੀ ਆ, ਉਹ ਸਵਾਦ ਨਹੀਂ ਲੱਗਦੀ ਹੈਗੀ ਫਿਰ, ਹਨਾ। ਤੇ ਇਸ ਕਰਕੇ ਆਹ ਭਿੰਡੀ ਹੈ ਜਿਹੜੀ ਮੈਨੂੰ ਬਹੁਤ ਚੰਗੀ ਲੱਗੀ। Thank you madam, thank you so much ਜਿਨ੍ਹਾਂ ਨੇ ਮੈਨੂੰ ਇਹ ਰੈਸਪੀ ਦਿੱਤੀ ਅੱਜ। ਤੇ ਉਹ ਐਕਚੁਅਲੀ ਰਿਟਾਇਰ ਹੋ ਰਹੇ ਨੇ, ਅੱਜ ਉਹਨਾਂ ਦਾ ਲਾਸਟ ਡੇ ਸੀ ਤੇ ਜਾਂਦੇ ਜਾਂਦੇ ਮੈਨੂੰ ਬਹੁਤ ਹੀ ਵਧੀਆ ਜਿਹੀ ਇੱਕ ਰੈਸਪੀ ਦੇ ਕੇ ਗਏ ਆ ਜਿਹੜੀ ਮੈਂ ਤੁਹਾਡੇ ਨਾਲ ਸ਼ੇਅਰ ਕੀਤੀ ਹੈ। ਸੋ ਤੁਸੀਂ ਵੀ ਇਸ ਤਰ੍ਹਾਂ ਬਣਾਇਓ, ਖਾਇਓ ਤੇ ਸਾਡੇ ਨਾਲ ਰਿਜ਼ਲਟ ਜ਼ਰੂਰ ਸ਼ੇਅਰ ਕਰਿਆ ਕਰੋ, ਠੀਕ ਹੈ ਜੀ। ਵੈਸੇ ਬਹੁਤ ਸਾਰੀਆਂ ਭੈਣਾਂ ਕਰਦੀਆਂ ਨੇ, ਤੇ ਜਿਨ੍ਹਾਂ ਦੇ ਘਰ ਭਿੰਡੀ ਦੀ ਸਬਜ਼ੀ ਪਈ ਹੋਈ ਕੱਲ੍ਹ ਨੂੰ ਕੱਚੀ ਲਿਆਂਦੀ ਹੋਈ ਭਿੰਡੀ, ਤੇ ਕੱਲ੍ਹ ਨੂੰ ਹੀ ਰੈਡੀ ਕਰ ਦਿਓ ਭਿੰਡੀ, ਇਸ ਤਰੀਕੇ ਨਾਲ ਬਣਾਇਓ ਤੇ ਤੁਹਾਡੇ ਬੱਚੇ ਵੀ ਖੁਸ਼, ਤੁਹਾਡੇ ਹਸਬੈਂਡ ਵੀ ਖੁਸ਼, ਤੁਹਾਡੀ ਫੈਮਿਲੀ ਵੀ ਖੁਸ਼, ਠੀਕ ਹੈ ਜੀ। ਚਲੋ ਠੀਕ ਹੈ ਜੀ, ਹੁਣ ਮੈਂ ਤਾਂ ਰੋਟੀ ਖਾਣੀ ਆ ਤੇ ਤੁਸੀਂ ਵੀ ਬਣਾਇਓ ਤੇ ਖਾਇਓ ਤੇ ਦੱਸਿਓ ਤੁਹਾਨੂੰ ਮੇਰੀ ਰੈਸਪੀ ਹੈ ਜਿਹੜੀ ਕਿਹੋ ਜਿਹੀ ਲੱਗੀ। ਮਿੰਟ ਸਾਰੇ ਲੱਗੇ ਨੇ ਮੈਨੂੰ ਦਸ ਰੈਡੀ ਕਰਨ ਦੇ ਵਿੱਚ, ਦਸ ਤੋਂ ਜ਼ਿਆਦਾ ਨਹੀਂ ਲੱਗਦੇ, ਠੀਕ ਹੈ ਜੀ। ਬਹੁਤ ਵਧੀਆ ਰੈਸਪੀ ਹੈ, ਬਹੁਤ ਜ਼ਿਆਦਾ ਵਧੀਆ, ਐਕਚੁਅਲੀ ਬਹੁਤ ਜ਼ਿਆਦਾ ਵਧੀਆ, ਮੈਨੂੰ ਬਹੁਤ ਪਸੰਦ ਆਈ। ਚਲੋ ਠੀਕ ਹੈ ਜੀ, ਤੁਸੀਂ ਵੀ ਬਣਾਇਓ ਤੇ ਆਪਾਂ ਤਾਂ ਬਣਾ ਲਈ ਹੈ ਤੇ ਖਾਂਦੇ ਆ, ਤੇ ਮੇਰੇ ਨਾਲ ਰਿਜ਼ਲਟ ਹੈ ਜਿਹੜੇ ਉਹ ਜ਼ਰੂਰ ਸ਼ੇਅਰ ਕਰਿਓ, ਠੀਕ ਹੈ ਜੀ। ਚਲੋ ਠੀਕ ਹੈ ਜੀ, thank you so ਮੱਚ, ਤੁਸੀਂ ਟਾਈਮ ਕੱਢਦੇ ਹੋ, ਵੀਡੀਓਜ਼ ਦੇਖਦੇ ਹੋ, ਉਹਦੇ ਲਈ ਤੁਹਾਡਾ ਸਾਰੀਆਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ। ਫਿਰ ਮਿਲਦੇ ਹਾਂ ਹੋਰ ਇੱਕ ਵਧੀਆ ਜਿਹਾ ਵਲੌਗ ਲੈ ਕੇ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਐਂਡ ਗੁੱਡ ਨਾਈਟ।